ਅੱਜ ਮੱਕੀ ਦੀ ਗੱਲ ਕਰਦੇ ਹਾਂ। ਮੱਕੀ ਦੇਖ ਲਓ, ਇੰਨਾ ਕੁ ਵਿਹਲਾ ਹੋ ਗਿਆ ਥਾਂ, ਉਹ ਉੱਥੋਂ ਤੱਕ ਜਿੱਥੋਂ ਤੱਕ ਹੈਗੀ ਆ ਮੱਕੀ ਉੱਥੋਂ ਤੱਕ ਵਿਹਲਾ। ਦੋ ਚਾਰ ਦਿਨ ਪਹਿਲਾਂ ਅਸੀਂ ਸੋਚਿਆ ਸੀਗਾ ਵੀ ਇਹ 'ਤੇ ਵਹਾ ਦਈਏ ਇਹਨੂੰ, ਬੱਤ ਆਈ ਵੀ ਸੀਗੀ, ਪਰ ਬਾਅਦ 'ਚ ਮੀਂਹ ਪੈ ਗਏ ਦੋ ਤੇ ਤਿੰਨ ਦਿਨਾਂ 'ਚ। ਮੀਂਹ ਕਰਕੇ ਵਾਹਣ ਜਿਹੜਾ ਗਿੱਲਾ ਹੋ ਗਿਆ। ਗਿੱਲਾ ਵਾਹਣ ਕਰਕੇ ਫਿਰ ਕੁਛ ਹੋ ਨਹੀਂ ਪਾਇਆ। ਹੁਣ ਅੱਜ ਧੁੱਪ ਨਿਕਲੀ ਹੈ ਅਤੇ ਅੱਜ ਵਾਹਣ ਹੈ ਜਿਹੜਾ ਉਹ ਸੁੱਕਿਆ। ਹੁਣ ਦੇਖਦੇ ਅੱਗੇ ਕੀ ਮਾਹੌਲ ਬਣਦਾ। ਜੇ ਤਾਂ ਦੋ ਤਿੰਨ ਦਿਨ ਧੁੱਪ ਰਹੀ ਫਿਰ ਤਾਂ ਇਹ ਅੱਧਾ ਜਿਹੜਾ ਥਾਂ ਰਹਿ ਗਿਆ ਇਹ ਵਹਾ ਦਾਂਗੇ, ਵਹਾ ਕੇ ਇਹ 'ਚ ਜਵਾਰ ਬੀਜ ਦਾਂਗੇ, ਕਿਉਂਕਿ ਮੱਕੀ ਦਾ ਇੱਕ ਵਾਰੀ ਹੁੰਦੀ ਹੈ, ਉਦੋਂ ਬਾਅਦ ਹੁੰਦੀ ਨਹੀਂ। ਜਵਾਰ ਦੁਬਾਰੇ ਵੀ ਉੱਗ ਪੈਂਦੀ, ਜਵਾਰ ਲਵਾ ਦਾਂਗੇ। ਅੱਗੇ ਚੱਲਦੇ ਹਾਂ ਆਜੋ। ਅੱਜ ਮੀਂਹ ਤਾਂ ਨਹੀਂ ਆਇਆ, ਵੈਸੇ ਹੀ ਠੰਡਾ ਮੌਸਮ ਜਿਹਾ, ਹਵਾ ਚੱਲ ਰਹੀ ਹੈ। ਆਹ ਵੇਖੋ, ਆਹ ਮੱਕੀ ਆਪਣੀ, ਇੱਥੋਂ ਤੱਕ ਮੈਂ ਕਹਿਣਾ ਉਹ ਮੂਹਰੋਂ ਤੱਕ ਵੱਟ ਪਾ ਕੇ ਵਹਾ ਦਾਂਗੇ। ਠੀਕ ਹੈ। ਇੱਧਰਲੇ ਪਾਸੇ ਆਹ ਮੱਕੀ ਹੈ, ਜਦੋਂ ਇਹ ਹੋ ਗਈ ਵੱਢੀ ਗਈ ਸਾਰੀ, ਇਹਦੇ 'ਚ ਇਹ ਵੀ ਵਹਾ ਦਾਂਗੇ ਇਹਨੂੰ, ਇਹ 'ਚ ਜਵਾਰ ਬੀਜ ਦਾਂਗੇ। ਇੰਨੀ ਕੁ ਮੱਕੀ ਰਹਿ ਗਈ, ਇਹ ਹੈਗੀ ਆ ਦਸ ਪੰਦਰਾਂ ਦਿਨਾਂ ਦੀ ਹੈਗੀ ਆ, ਵੱਧ ਹੀ ਹੋਊ। ਚਲ ਠੀਕ ਆ ਦੋਸਤੋ।